ਪਹਿਲੀ ਗੱਲ ਤਾਂ ਯਾਰ ਇਹ ਹੈ, ਪਹਿਲੀ ਗੱਲ ਪਿੰਡ ਲੌਂਗੋਵਾਲ ਧੜਕੇ ਅਸੀਂ ਤਿੰਨ ਬੰਦੇ ਟ੍ਰਿਪ ਨਾਲ ਬੈਠੇ ਆ, ਦੋ ਨੂੰ ਤਾਂ ਪਤਾ ਲੱਗ ਗਿਆ, ਤੀਜਾ ਬੰਦਾ ਬੋਲਦਾ ਕਿੰਨਾ ਬਾਈ ਜੋਖੀ ਇੰਨਾ।
ਗ੍ਰਾਮ ਚਿੱਟੇ ਦਾ ਮੰਗਾਇਆ ਸੀਗਾ। ਹਾਂ। ਹਾਂ ਹਾਂ, ਜੋਕੀ ਜਾਣਾ ਕਹਿੰਦਾ
ਜਿਹੜਾ ਬੰਦਾ ਜੋਖੀ ਨਾ ਉਹਦੇ ਕੋਲ ਕਿੰਨਾ ਸਮਾਨ ਹੋਊ? ਪਹਿਲੀ ਗੱਲ ਲੌਂਗੋਵਾਲ ਅਸੀਂ ਕੱਲ ਆਇਆ, ਕੋਈ ਨਹੀਂ ਹਟਿਆ। ਪ੍ਰਸ਼ਾਸਨ ਦਾ ਧੰਨਵਾਦ, ਅੱਜ ਰੇਡ ਮਾਰੀ ਆ ਪ੍ਰਸ਼ਾਸਨ ਨੇ, ਡੀ- ਕਮਾਂਡੋ ਵੀ ਬਹੁਤ ਬਹੁਤ ਧੰਨਵਾਦ, ਸਾਡਾ ਸਾਥ ਦਿੱਤਾ।
ਰੇਜ ਮਾਰੀ ਅੱਜ ਕਮਾਂਡੋ ਵੀ ਆਈ ਆ।
ਜਿਹੇ ਜਿਹੇ ਇਹੋ ਜਿਹੇ ਇਹੋ ਜਿਹੇ ਡਰਦੇ ਨਹੀਂ ਹੁੰਦੇ ਆ।
ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ।
ਮੋਟਰਸਾਈਕਲ ਤੇ ਕਰਿਓ
ਬਾਈ ਬਣ ਕੇ ਯਾਰ, ਬਾਈ ਬਣ ਕੇ ਪੈਰੀ ਹੱਥ ਲਾ।
ਤੇ ਆ ਲੋ, ਆ ਲੋ
ਨਾ ਇੱਕ ਮਿੰਟ, ਇੱਕ ਮਿੰਟ, ਕਿੰਨਾ ਸਮਾਨ ਕਿੰਨਾ ਤੇਰੇ ਕੋਲ? ਘਰੇ ਕਿੰਨਾ ਗ੍ਰਾਮ ਚਿੱਟਾ ਇਹ?
ਬਾਈ ਮੁੰਡੇ ਦੀ ਸੌ ਮੇਰੇ ਲਈ
ਗ੍ਰਾਮ ਚਿੱਟਾ।
ਗ੍ਰਾਮ ਚਿੱਟਾ
ਹਜੇ ਇਹ ਸਾਨੂੰ ਫੋਨ ਤੇ ਪਤਾ ਕੀ ਬੋਲਦਾ, ਕਹਿੰਦਾ ਬਈ ਅਸੀਂ ਨਾ ਜੋਖੀ ਜਾਂਦੇ ਆ ਸਮਾਨ, ਜੋਖੀ ਜਾਂਦੇ ਆ।
ਚੁੱਪ ਕਰ ਜਾ ਯਾਰ।
ਜਿਹੜਾ ਬੰਦਾ ਸਮਾਨ ਕਰੇ ਬੜਾ ਬੜਾ ਜਿਹੜਾ ਬੰਦਾ ਘਰੇ ਆਇਆ ਕਹਿੰਦਾ ਮੈਂ ਸਮਾਨ ਜੋਖੀ ਜਾਂਦਾ, ਉਹਦੇ ਕੋਲ ਕਿੰਨਾ ਸਮਾਨ ਉਹਦੇ
ਹਾਂ, ਇਹ ਕਹਿੰਦਾ ਫੋਨ ਤੇ ਕਿਹਾ। ਮੈਂ ਕਹਿੰਦਾ ਸਰਕਾਰ ਨੂੰ ਲਾਹਨਤ ਹੈ। ਅੱਜ ਮੈਂ ਸੋਚਦਾ ਯਾਰ ਪ੍ਰਸ਼ਾਸਨ ਨੇ ਇੱਕ ਕਾਰਵਾਈ ਕੀਤੀ ਆ ਤੇ ਪ੍ਰਸ਼ਾਸਨ ਨੇ ਅੱਜ ਕਾਰਵਾਈ ਕੀਤੀ ਆ, ਮੰਨਦੇ
ਇਹਦੇ ਫੋਨ ਤੇ ਫੋਨ ਆਈ ਜਾਂਦਾ, ਚੱਕੀ।
ਬਹੁਤ ਬਹੁਤ ਧੰਨਵਾਦ।
ਆ, ਧੰਨਵਾਦ ਆ।
ਹਾਂ,
ਇੱਥੇ ਸਾਰੀ ਸਫਾਈ ਕਰੀ ਆ ਕਮਾਂਡੋ ਨੇ, ਕਮਾਂਡੋ ਆਈ ਆ ਹਨਾ, ਉਹਨਾਂ ਦਾ ਧੰਨਵਾਦ ਆ।
ਬਹੁਤ ਸੋਹਣੀ ਗੱਲ ਹੈ ਉਹ।
ਪਰ ਸਰਕਾਰ ਕਦੋਂ ਜਾਗੂਗੀ?
ਡੀਐਸਪੀ ਸਾਹਿਬ, ਡੀਐਸਪੀ ਸਾਹਿਬ ਵੀ ਆਏ ਸੀ।
ਡੀਐਸਪੀ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ ਅੱਜ।
ਆਏ ਹਾਂ, ਪਰ ਪਰ ਇਹ ਸਾਡੀ ਵੀਡੀਓ ਤੋਂ ਬਾਅਦ ਹੀ ਕਿਉਂ ਜਾਗੇ? ਪਹਿਲਾਂ ਕਿਉਂ ਨਹੀਂ ਰੇਡਾਂ ਹੋਈਆਂ? ਕਿਉਂਕਿ ਪਹਿਲਾਂ ਜਵਾਕਾਂ ਨੇ ਬਹੁਤ ਚੁੱਪ ਕਰੇ। ਅੱਜ ਸਾਡੀ ਵੀਡੀਓ ਭਾਈ ਦਾ ਮਕਸਦ ਵੀ ਪੂਰਾ ਹੋਇਆ। ਲੋਕ ਕਹਿੰਦੇ ਨੇ ਵੀਡੀਓ ਪਾਈ ਕਰ ਦੇਣਗੇ। ਅੱਜ ਜਵਾਕਾਂ ਨੂੰ ਪੁੱਛੋ ਲੌਂਗੋਵਾਲ ਨੂੰ ਜਾ ਕੇ ਵੀ ਤੁਹਾਡੇ ਜਵਾਕ ਕਿਵੇਂ ਅੱਜ ਮੌਜ ਨਾਲ ਖੇਡ ਕੇ ਆਏ ਸਕੂਲ ਚ। ਉਹਨਾਂ ਦੇ ਜਵਾਕਾਂ ਨੂੰ, ਉਹਦੇ ਮਾਪੇ ਨੂੰ ਪੁੱਛਿਓ, ਤਿੰਨ ਤਿੰਨ ਮੁੰਡੇ ਚਿੱਟੇ ਨਾਲ ਮਰੇ ਤੇ ਉਹਨਾਂ ਦਾ ਜ਼ਿੰਮੇਵਾਰ ਹਾਲੇ ਤੱਕ ਦੱਸੋ ਕੌਣ ਬਣਾਇਆ?
ਅਸੀਂ ਆਦੇ ਗਰਾਊਂਡ ਤੇ ਗਏ, ਸਾਡਾ ਮਨ ਖੁਸ਼ ਹੋ ਗਿਆ।
ਕਿਸੇ ਤੇ ਕੋਈ ਪਰਚਾ ਨਹੀਂ ਹੋਇਆ। ਭਰਾਵੋ, ਇਹ ਤੁਹਾਡੇ ਜਵਾਕਾਂ ਨੂੰ ਮਾਰਨੀ ਸਾਜ਼ਿਸ਼ਾਂ ਨੇ, ਪਰ ਜਿੰਨਾ ਚਿਰ ਜਾਨ ਚ ਜਾਨ ਆ, ਸਾਹ ਚ ਸਾਹ ਨੇ, ਇਹ ਲੜਾਈ ਲੜਦੀ ਰਹਾਂਗੇ।
ਇਹ ਬੰਦੇ ਸਾਡੇ ਤੇ ਅੱਜ ਟ੍ਰਿਪ ਲਵਾਉਂਦੇ ਸੀ ਆਰੇ ਕੋਲੇ।
ਹਾਂ ਹਾਂ
ਅਸੀਂ ਸਿਗਨੇਚਰ ਮੰਗਾਏ ਦੋ ਡੱਬੇ, ਪਹਿਲਾਂ ਕਹਿੰਦਾ ਮੈਂ ਸਤਾਰਾਂ ਸੌ ਨੂੰ ਦਊਂਗਾ, ਅਠਾਰਾਂ ਸੌ ਨੂੰ।
ਹਾਂ।
ਮੈਂ ਭਾਈ ਦੋ ਹਜ਼ਾਰ ਨੂੰ ਦੇ ਨੂੰ ਲੈ ਕੇ ਆ। ਉਹਨੂੰ ਸਾਡਾ ਮੂੰਹ ਦਿਖ ਗਿਆ ਸੀ ਰਾਤੇ, ਮੈਂ ਇਕੱਠੇ ਬੈਠੇ ਸੀ ਗੱਡੀ 'ਚ, ਅਸੀਂ ਮੂੰਹ ਲੁਕਾਉਣ ਲੱਗੇ, ਉਹਨੂੰ ਪਤਾ ਲੱਗ ਗਿਆ, ਉਹਦੀ ਭਜਾ ਕੇ ਲੈ ਗਿਆ। ਇਹ ਬੰਦਾ ਬੋਲਦਾ, ਮੈਂ ਕਿੱਥੇ ਆ ਗਿਆ? ਕਹਿੰਦਾ ਬਾਈ ਮੈਂ ਬੱਸ ਸਮਾਨ ਜੋਖੀ ਜਾਂਦਾ। ਮੈਂ ਕਿਹਾ ਚੱਲ ਠੀਕ ਹੈ, ਲਿਆ ਛੇਤੀ। ਬੰਦਾ ਕਹਿੰਦਾ ਪੰਜ ਮਿੰਟ ਹੀ ਖੜ ਜਾ। ਮੈਂ ਠੀਕ ਹੈ। ਅਸੀਂ ਖੜੇ ਰਹੇ, ਖੜੇ ਰਹੇ। ਹੁਣ ਇਹ ਬੰਦੇ ਨੂੰ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ, ਸਾਡਾ ਆਹ ਕੰਮ ਵੀ ਕਰਤਾ ਤੇ ਇਹ ਬੰਦਾ ਨੂੰ ਐ ਪੁੱਛੋ ਤੁਹਾਡੇ ਘਰੇ ਕਿੰਨਾ ਸਮਾਨ ਪਿਆ, ਸਾਰਾ ਬਰਾਮਦ ਕੀਤਾ ਜਾਵੇ।
ਉਹ ਲਲੇ ਡਰਾਮਾ ਬੰਦ ਕਰ ਲਾ ਓਏ।
ਸਾਡੀ ਆਹੀ ਅਪੀਲ ਹੈ ਕਿ ਬੰਦੇ ਤੋਂ ਸਮਾਨ ਆਏ ਪੁੱਛਿਆ ਜਾਵੇ, ਇਹ ਲਿਆਉਂਦੇ ਕਿੱਥੋਂ ਨੇ, ਇਹਨਾਂ ਨੂੰ ਕੀ ਮਿਲਦਾ, ਇਹਨਾਂ ਨੂੰ ਐ ਪੁੱਛਣਾ ਕਿ ਆਪਣਾ ਇਹਨਾਂ ਨੂੰ ਤਨਖਾਹ ਮਿਲਦੀ ਆ ਜਾਂ ਇਹਨਾਂ ਨੂੰ ਕਮਿਸ਼ਨ ਮਿਲਦਾ ਜਾਂ ਕਿਹਦਾ ਸਮਾਨ ਵੇਚਦੇ ਆ।
ਬਾਕੀ ਪ੍ਰਸ਼ਾਸਨ ਨੂੰ ਐ ਕਹਿੰਦੇ ਆ, ਬੰਦੇ ਤੁਹਾਨੂੰ ਲੱਭ ਕੇ ਅਸੀਂ ਦੇਵਾਂਗੇ।
ਸਾਨੂੰ ਮੇਨ ਬੰਦੇ ਦਾ ਨਾਂ ਦੱਸਿਆ ਜਾਵੇ।
ਤੇਰੀ ਉਮਰ ਕਿੰਨੀ ਕੁ ਹੈ?
ਅਸੀਂ ਬਹੁਤ ਟਾਈਮ ਬਾਈ ਸੌ ਲੱਗੇ ਰੋਜ਼ ਦੇ ਕੋਲ ਬੈਠੇ ਪਏ ਨੇ ਯਾਰ।
ਤੇਰੀ ਉਮਰ ਕਿੰਨੀ ਕੁ ਆ?
ਕੋਈ ਉਮਰ ਦੇਖ ਬਾਈ, ਇਹਦੀ ਉਮਰ ਦੇਖ ਲਓ।
ਆਹ ਦੇਖ ਲਓ, ਆਹ ਲੈ, ਆਹ ਲੈ।
ਆ ਲੋਕ ਕਹਿੰਦੇ ਵੀ ਚਿੱਟਾ ਫੜਦੇ, ਚਿੱਟਾ ਗ੍ਰਾਮ ਚਿੱਟਾ ਇਹ ਘੱਟ ਤੋਂ ਘੱਟ ਇਹ ਐਡਾ ਗ੍ਰਾਮ ਚਿੱਟਾ ਇਹ, ਠੀਕ ਆ।
ਐਡੇ ਐਡੇ ਕੁ ਜਵਾਕ ਚਿੱਟਾ ਵੇਚੀ ਜਾਂਦੇ ਨੇ ਲੌਂਗੋਵਾਲ ਦੇ ਵਿੱਚ।
ਇਹ ਜਿਹੜੇ ਜਵਾਕ ਵੇਚੀ ਜਾਂਦਾ, ਪਤਾ ਹੀ ਨਹੀਂ ਵੀ ਕੌਣ ਕੌਣ ਵੇਚ ਰਿਹਾ, ਪਤਾ ਹੀ ਨਹੀਂ ਲੱਗਦਾ ਕੋਈ, ਜਿਹਨੂੰ ਪੁੱਛ ਲਓ।
ਦਿਖਾਈ ਮੜਿਆ।
ਲੋਕ ਪਤਾ ਕੀ ਕਹਿ ਕਹਿੰਦੇ ਆ ਕੇ, ਕੀ ਕਹਿੰਦੇ ਨੇ ਵੀ ਆ ਸਾਡੇ ਮੁੰਡੇ ਖੜੇ ਜੇ ਇੱਥੇ, ਕਹਿੰਦੇ ਬਾਈ ਕਿੰਨਾ ਚਿੱਟਾ ਚਾਹੀਦਾ ਹੈ? ਕਹਿੰਦੇ ਦੱਸੋ ਲਿਆ ਕੇ ਦੀਏ। ਇੱਥੇ ਦਾ ਭਰਾਵੋ ਇਹ ਹਾਲ ਹੈ, ਪਤਾ ਹੀ ਨਹੀਂ ਲੱਗਦਾ, ਮੁੰਡਿਆਂ ਦੀਆਂ ਲੱਤਾਂ ਗਲੀਆਂ ਪਈਆਂ ਨੇ। ਕੀ ਯਾਰ ਅਹ ਮੈਂ ਦਿਖਾਉਣਾ ਆਜੋ, ਕਿਹੜਾ ਭੈਣ ਚੋ ਕਹਿੰਦਾ ਨਾ ਇੱਥੇ ਕਮੈਂਟਾਂ 'ਚ ਵੀ ਇਹ ਆ ਕਰਦੇ ਆ, ਮੈਂ ਦਿਖਾਉਣਾ ਸਾਡੀ ਜਵਾਨੀ ਕਿਵੇਂ ਮਰ ਰਹੀ ਆ।
ਕੱਲੇ ਕਮੈਂਟਾਂ 'ਚ ਬੋਲਣ ਵਾਲੇ ਤਾਂ ਸਾਡੇ ਵਾਂਗੂ ਰਾਤਾਂ ਨੂੰ ਦੁਪਹਿਰੇ ਫਿਰ ਕੇ ਦੇਖੋ, ਫੇਰ ਪਤਾ ਲੱਗੂ।
ਕੁੱਤੇ ਮੈਂ ਦੁਪਹਿਰੇ ਰਾ- ਦੁਪਹਿਰਾ ਦੋ ਵਜੇ ਉੱਥੇ ਸੀ, ਰਾਤ ਨੂੰ ਹੁਣ ਇੱਥੇ ਖੜੇ ਆ ਨੌਂ ਦਸ ਵੱਜ ਗਏ। ਤੇ ਤੇ ਮੇਰੀ ਗੱਲ ਸੁਣੋ, ਸਾਡੀ ਘਰ ਦੀ ਸੋਚ ਨਹੀਂ।
ਰੋਟੀ ਪਾਣੀ ਨੂੰ ਕੋਈ ਫਿਕਰ ਨਹੀਂ ਸਾਨੂੰ ਇਹ ਆ ਕਿ ਜਵਾਕ ਪਲ ਜਾਣ, ਕਿਸੇ ਦੇ ਜਵਾਕ ਹੋ ਜੇ, ਭੈਣ ਚੋ ਕਿਸੇ ਦੇ ਜਵਾਕ ਨਹੀਂ ਹੁੰਦਾ।
ਹਾਂ, ਪਰ ਮੈਂ ਮੈਂ ਕਹਿਣਾ ਓਏ ਚੈਲੰਜ ਆ ਇੱਕ ਠੋਕ ਕੇ, ਜੇ ਕੁੱਤੀ ਦੇ ਪੁੱਤੋ ਆ ਜਾਓ, ਤੁਹਾਨੂੰ ਲੱਤਾਂ ਗਲੀਆਂ ਦਿਖਾਵਾਂ ਜਵਾਕਾਂ ਦੀਆਂ, ਜਿਹੜੇ ਕਮੈਂਟ ਕਰਕੇ ਕਹਿੰਦੇ ਨੇ ਸਾਡੇ ਜਵਾਕਾਂ ਦੀ।
ਕੋਈ ਕਹਿੰਦਾ ਇਹ ਪਹਿਲਾਂ ਕਰਦੇ ਸੀ ਤਾਂ ਤੁਹਾਡੇ ਮਗਰ ਲਾ, ਅਸੀਂ ਕਰਦੇ ਸੀ ਤਾਂ ਤੁਹਾਡੇ ਮਗਰ ਹੀ ਚੱਲਦੇ ਆ।
ਮੈਂ ਦਿਖਾਉਣਾ, ਆ ਜਾਓ। ਹਾਂ।
ਅੱਜ ਅਸੀਂ ਦੇਖ ਕੇ ਫੇਰ ਵੀ ਸੁਰਤ ਦਾ ਬੈਠੇ।